ਜਮਾਤ ਤੀਜੀ, ਵਿਸ਼ਾ ਗਣਿਤ। ਵਿਸਤ੍ਰਿਤ ਰੂਪ ਵਿੱਚ ਲਿਖੋ। ਸੰਖਿਆ 149 ਵਿੱਚ 9 ਇਕਾਈਆਂ, 4 ਦਹਾਈਆਂ ਅਤੇ 1 ਸੈਂਕੜਾ ਹੈ। ਸੰਖਿਆ 270 ਨੂੰ ਵਿਸਤ੍ਰਿਤ ਰੂਪ ਵਿੱਚ ਲਿਖਦੇ ਹੋਏ 0 ਇਕਾਈ, 7 ਦਹਾਈਆਂ ਅਤੇ 2 ਸੈਂਕੜੇ ਲਿਖਦੇ ਹਾਂ। ਸੰਖਿਆ 369 ਵਿੱਚ 9 ਇਕਾਈਆਂ, 6 ਦਹਾਈਆਂ ਅਤੇ 3 ਸੈਂਕੜੇ ਹਨ। ਸੰਖਿਆ 402 ਵਿੱਚ 2 ਇਕਾਈਆਂ, 0 ਦਹਾਈ ਅਤੇ 4 ਸੈਂਕੜੇ ਹਨ। ਅਗਲੀ ਸੰਖਿਆ 788 ਵਿੱਚ 8 ਇਕਾਈਆਂ, 8 ਦਹਾਈਆਂ ਅਤੇ 7 ਸੈਂਕੜੇ ਹਨ। ਸੰਖਿਆ 818 ਵਿੱਚ 8 ਇਕਾਈਆਂ, 1 ਦਹਾਈ ਅਤੇ 8 ਸੈਂਕੜੇ ਹਨ।